ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ। ਸਾਰਿਆਂ ਦੀ ਆਵਾਜ਼ ਨਹੀਂ ਆਈ ਮੈਨੂੰ, ਬੋਲੋ ਜੈ ਮਾਤਾ ਦੀ। ਜੈ ਮਾਤਾ ਦੀ।
ਚੈਨਲ ਵਿੱਚ ਸਵਾਗਤ ਹੈ। ਅੱਜ ਸਕੂਲ ਵਿਖੇ ਜਿਹੜਾ ਹੈਗਾ ਨਵਰਾਤਿਆਂ ਮੌਕੇ ਜਿਹੜੇ ਅ, ਕੰਜਕ ਪੂਜਨ ਕੀਤਾ ਗਿਆ ਹੈਗਾ, ਕਿਸ ਤਰ੍ਹਾਂ ਦੇ ਆਯੋਜਨ ਕੀਤੇ ਗਏ ਸਰ, ਥੋੜੀ ਜਾਣਕਾਰੀ ਦਿਓਗੇ?
ਹਾਂਜੀ, ਸਭ ਤੋਂ ਪਹਿਲੇ ਜੈ ਮਾਤਾ ਦੀ ਸਾਰਿਆਂ ਨੂੰ ਜੀ। ਇੱਕ ਤਾਂ ਕੱਲ ਅੱਠਵੀਂ ਦਾ ਰਿਜ਼ਲਟ ਆਇਆ, ਸਾਡੀਆਂ ਕੰਜਕਾਂ ਨੇ ਮੱਲਾਂ ਮਾਰੀਆਂ ਏ। ਨੱਬੇ ਪਲੱਸ ਅੱਠ ਬੱਚੇ ਸਾਡੇ ਜਿਹੜੇ ਬਹੁਤ ਅੱਛੇ ਮਾਰਕਸ ਲੈ ਕੇ ਪਾਸ ਹੋਏ ਹੈ। ਹਾਈਐਸਟ ਪਚਾਨਵੇਂ ਪੁਆਇੰਟ ਛੇ, ਦੋ ਬੱਚੇ ਬਹੁਤ ਨੇੜੇ, ਤੀਸਰਾ ਵੀ ਚੁਰਾਨਵੇਂ ਪੁਆਇੰਟ ਸਮਥਿੰਗ, ਨੇੜੇ ਨੇੜੇ ਤਿੰਨੋਂ ਬੱਚੇ। ਔਰ ਅੱਜ ਅਸੀਂ ਅਸ਼ਟਮੀ ਤੇ ਮਾਤਾ ਰਾਣੀ ਦੇ ਦਿਨ ਕੰਜਕ ਪੂਜਨ ਕੀਤਾ ਹੈ। ਅਲਾਇੰਸ ਲੇਡੀ ਟੀਚਰਸ ਕਲੱਬ ਗੀਤਾਂਸ਼ੂ ਫਗਵਾੜਾ ਵੱਲੋਂ ਅਸੀਂ ਕੰਜਕਾਂ ਦਾ ਪੂਜਨ ਕਰਕੇ ਉਹਨਾਂ ਨੂੰ ਅਸੀਂ ਭੇਂਟ ਸਮੱਗਰੀ ਦਿੱਤੀ ਹੈ। ਔਰ ਮਾਤਾ ਰਾਣੀ ਸਾਡੇ ਸਕੂਲ ਤੇ ਇੰਨੀ ਕੁ ਕਿਰਪਾ ਕਰੇ ਕਿ ਸਾਡੇ ਕਮਿੰਗ ਰਿਜ਼ਲਟ ਜਿਹੜੇ ਹੈ ਉਹ ਵੀ ਟੋਪ ਤੇ ਜਾਣ ਔਰ ਸਾਡਾ ਨਵਾਂ ਜਿਹੜਾ ਸੈਸ਼ਨ ਸ਼ੁਰੂ ਹੋ ਗਿਆ ਦੋ ਹਜ਼ਾਰ ਪੱਚੀ ਛੱਬੀ, ਉਹਦੇ ਲਈ ਵੀ ਸਾਨੂੰ ਮਾਤਾ ਰਾਣੀ ਬਲੈਸ ਕਰੇ।
ਜੀ ਜੀ ਮੈਂ ਦੇਖਣ ਵਿੱਚ ਆਇਆ ਕਿ ਮਹਾਮਾਈ ਦੀ ਕਿਰਪਾ ਨਾਲ ਜਿਹੜੇ ਬੱਚਿਆਂ ਨੇ ਕਾਫੀ ਅੱਛੇ ਨੰਬਰ ਹਾਸਲ ਕਰਕੇ ਜਿਹੜੀ ਹੈ ਨਾ ਅਗਲੀਆਂ ਕਲਾਸਾਂ ਵਿੱਚ ਪ੍ਰਵੇਸ਼ ਕੀਤਾ ਹੈਗਾ ਵਾ।
Thank you ਜੀ।
ਸੋ ਕੀ ਹੈਗਾ ਮਾਤਾ ਪਿਤਾ ਨੂੰ ਅਪੀਲ ਹੈਗੀ ਬੱਚਿਆਂ ਦੇ ਨੂੰ ਕਿ ਕਿਸ ਤਰ੍ਹਾਂ ਉਹ ਬੱਚਿਆਂ ਨੂੰ ਉਤਸ਼ਾਹਿਤ ਕਰਨ ਤਾਂ ਜੋ ਅ, ਉਹ ਤੁਹਾਡਾ ਵੀ ਪੂਰਾ ਪੂਰਨ ਤੌਰ ਤੇ ਸਹਿਯੋਗ ਕਰਨ ਔਰ ਅੱਗੇ ਵੱਧ ਸਕਣ?
ਅਸੀਂ ਬਸ ਪੇਰੈਂਟਸ ਅੱਗੇ ਇੱਕੋ ਹੀ ਮੇਨ ਅਸੀਂ ਰਿਕੁਐਸਟ ਕਰਾਂਗੇ ਕਿ ਉਹ ਆਪਣੇ ਬੱਚਿਆਂ ਨੂੰ ਡੇਲੀ ਸਾਡੇ ਕੋਲ ਭੇਜਣ ਔਰ ਡਾਈਟ ਅੱਛੀ ਦੇਣ। ਬਾਕੀ ਬੱਚਾ ਜਦੋਂ ਸਾਡੇ ਕੋਲ ਛੇ ਤੋਂ ਸੱਤ ਘੰਟੇ ਤੱਕ ਬੱਚਾ ਸਾਡੇ ਕੋਲ ਹੈ, ਤਾਂ ਅਸੀਂ ਆਪਣੇ ਆਪ ਬੱਚੇ ਤੇ ਫੋਕਸ ਕਰਾਂਗੇ ਕਿ ਬਿਨਾਂ ਟਿਊਸ਼ਨ ਤੋਂ ਬੱਚੇ ਸਾਡੇ ਕਿਸ ਤਰ੍ਹਾਂ ਬਹੁਤ ਅੱਗੇ ਵੱਧ ਸਕਦੇ ਹੈ। ਉਹ ਅਸੀਂ ਖੁਦ ਮਿਹਨਤ ਕਰਵਾਵਾਂਗੇ।
ਜੀ।
ਅਸੀਂ ਪੇਰੈਂਟਸ ਨੂੰ ਬਸ ਇਹ ਰਿਕੁਐਸਟ ਕਰਾਂਗੇ ਕਿ ਬੱਚਿਆਂ ਦੇ ਹੱਥ 'ਚ ਮੋਬਾਈਲ ਨਾ ਦੇਣ ਔਰ ਡਾਈਟ ਅੱਛੀ ਰੱਖਣ ਤੇ ਕੋਈ ਵੀ ਉਹਨਾਂ ਨੂੰ ਛੁੱਟੀ ਨਾ ਕਰਵਾਉਣ।
ਸੋ ਮੈਮ, ਜਦੋਂ ਦਾ ਤੁਸੀਂ ਇੱਥੇ ਜੁਆਇਨ ਕੀਤਾ ਹੈਗਾ ਵਾ ਤਾਂ ਉਸ ਤੋਂ ਪਹਿਲਾਂ ਔਰ ਉਸ ਤੋਂ ਬਾਅਦ ਸਕੂਲ ਦਾ ਕੀ ਮਾਹੌਲ ਹੈਗਾ ਔਰ ਕਿਸ ਤਰ੍ਹਾਂ ਬੱਚਿਆਂ ਦੀ ਗਿਣਤੀ ਕਿੰਨੀ ਕੁ ਵਧੀ ਹੈ ਜਾਂ ਘਟੀ ਹੈ, ਕਿੰਨੀ ਕੁ ਗਿਣਤੀ ਹੈ?
ਸਰ, ਇਹ ਦੋ ਹਜ਼ਾਰ ਤੋਂ ਪਹਿਲੇ ਗਿਣਤੀ ਬਹੁਤ ਘੱਟ ਸੀ ਔਰ ਰਿਜ਼ਲਟ ਵੀ ਸਾਡੇ ਜ਼ਿਆਦਾ ਅੱਛੇ ਨਹੀਂ ਆਉਂਦੇ ਸੀਗੇ। ਮੇਰੇ ਤੋਂ ਪਹਿਲੇ ਜਿਹੜੇ ਮਿਸਿਸ ਕੰਚਨ ਗਿਲਹੋਤਰਾ ਜੀ ਸਾਡੇ ਪ੍ਰਿੰਸੀਪਲ ਸੀਗੇ, ਉਹਨਾਂ ਨੇ ਸਕੂਲ ਦੇ ਲਈ ਬਹੁਤ ਐਫਰਟਸ ਕੀਤੇ। ਉਹਨਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ। ਉਹ ਜਿਹੜੇ ਹੈ ਸਾਡੇ ਸਕੂਲ ਨੂੰ ਫਰਸ਼ ਤੋਂ ਅਰਸ਼ ਤੱਕ ਲੈ ਕੇ ਗਏ ਆ।
ਜੀ।
ਉਹਨਾਂ ਦੇ ਪਿੱਛੇ ਹੀ ਅਸੀਂ ਚੱਲ ਰਹੇ ਹਾਂ, ਉਹਨਾਂ ਦੀਆਂ ਗਾਈਡਲਾਈਨਸ ਦੇ ਨਾਲ, ਤੇ ਉਹ ਉਹਨਾਂ ਦੇ ਆਉਣ ਤੋਂ ਬਾਅਦ ਹੀ ਸਾਡੇ ਸਕੂਲ ਦੀਆਂ ਮੈਰਿਟ ਸ਼ੁਰੂ ਹੋਈਆਂ। ਇਹ ਇੱਕ ਦਾ ਕੰਮ ਨਹੀਂ, ਪੂਰੀ ਟੀਮ ਦਾ ਕੰਮ ਹੈ। ਮੇਰੀ ਟੀਮ ਇੰਨੀ ਕੁ ਵਧੀਆ ਹੈ ਅਸੀਂ ਈਵਨ ਕਿ ਬੱਚਿਆਂ ਨੂੰ ਕੁਛ ਨਹੀਂ ਦੇ ਪਾਉਂਦੇ, ਪਰ ਸਾਰੇ ਬਰਾਬਰ ਕੰਮ ਕਰਦੇ ਆ।
ਸੋ ਕਿੰਨੇ ਕੁ ਸਟਾਫ ਮੈਂਬਰ ਹੈਗੇ ਸਕੂਲ 'ਚ?
ਸਟਾਫ ਮੈਂਬਰ ਵੀ ਅਸੀਂ ਟੋਟਲੀ ਹੋਣੇ ਹੈ ਪੰਦਰਾਂ ਤੋਂ ਵੀਹ।
ਸੋ ਜਿਹੜਾ ਹਾਲੀਆ ਰਿਜ਼ਲਟ ਰਿਲੀਜ਼ ਹੋਇਆ ਹੈਗਾ ਵਾ, ਰਿਜ਼ਲਟ ਆਇਆ ਹਾਲ ਹੀ ਵਿੱਚ, ਅ, ਥੋੜ੍ਹੀ ਡਿਟੇਲ ਮਿਲ ਸਕਦੀ ਹੈ ਕਿਹੜੇ ਕਿਹੜੇ ਬੱਚੇ ਅ, ਜਿਹਨਾਂ ਨੇ ਅ, ਪਹਿਲਾ, ਦੂਸਰਾ, ਤੀਸਰਾ ਸਥਾਨ ਹਾਸਲ ਕੀਤਾ ਹੈਗਾ?
ਇਹ ਸਰ, ਹਾਂਜੀ ਸਰ, ਭਾਵਨਾ ਬੱਚਾ
ਪਚਾਨਵੇਂ ਪੁਆਇੰਟ
ਛੇ ਛੇ।
ਜੀ।
ਹਾਂਜੀ।
ਸੋ ਨਾਲ ਹੀ ਮੈਨੂੰ ਥੋੜ੍ਹੀ ਡਿਟੇਲ ਮਿਲ ਸਕਦੀ ਹੈ ਕਿ ਕਿਸ ਤਰ੍ਹਾਂ ਜਿਹੜੇ ਬੱਚੇ ਅ, ਬੱਚਿਆਂ ਨੇ ਪਹਿਲਾ, ਦੂਸਰਾ, ਤੀਸਰਾ ਸਥਾਨ ਪ੍ਰਾਪਤ ਕੀਤਾ ਹੈਗਾ, ਉਹਨਾਂ ਦੇ ਨਾਮ ਵਗੈਰਾ ਕੀ ਹੈਗੇ?
ਹਾਂਜੀ ਸਰ। ਸਰ, ਮੇਰੇ ਕੋਲ ਇੱਕ class total seventy students appear ਹੋਏ ਹੈ। ਮੇਰੇ ਸਕੂਲ ਦਾ ਹੰਡਰਡ ਪਰਸੈਂਟ ਰਿਜ਼ਲਟ ਰਿਹਾ। ਫਸਟ ਬੇਟੀ ਭਾਵਨਾ, ਜਿਨ੍ਹਾਂ ਦੇ ਪਚਾਨਵੇਂ ਪੁਆਇੰਟ ਛੇ ਛੇ ਮਾਰਕਸ ਆਏ ਹੈ।
ਜੀ। ਜੀ।
ਸੈਕਿੰਡ ਆਂਚਲ ਕੁਮਾਰੀ, ਪਚਾਨਵੇਂ ਪੁਆਇੰਟ ਪੰਜ, ਥਰਡ ਰੁਚੀ ਕੁਮਾਰੀ ਚੁਰਾਨਵੇਂ ਪੁਆਇੰਟ ਤਿੰਨ ਔਰ ਅੱਠ ਬੱਚੇ ਨੱਬੇ ਪਲੱਸ ਮਾਰਕਸ ਲੈ ਕੇ ਪਾਸ ਹੋਏ ਜੀ।
ਜੀ।
ਮੈਂ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਆਪਣੇ ਸਟ- ਸਾਰੇ ਸਟਾਫ ਮੈਂਬਰਸ ਔਰ ਮੇਰੀ ਮੈਨੇਜਮੈਂਟ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਜੀ। ਸੋ ਮੈਮ, ਜਿਹੜੀਆਂ ਨਵੀਆਂ ਕਲਾਸਾਂ ਲੱਗਣੀਆਂ ਸ਼ੁਰੂ ਹੋ ਗਈਆਂ ਜਾਂ ਜੇ?
ਸਟਾਰਟ ਹੋ ਗਿਆ ਜੀ, ਫਸਟ ਅਪ੍ਰੈਲ ਤੋਂ ਨਵਾਂ ਸੈਸ਼ਨ ਸਟਾਰਟ ਹੋ ਚੁੱਕਾ ਜੀ।
ਜੀ। ਸੋ ਜਿਹੜੇ ਬੁੱਕਸ ਵਗੈਰਾ ਜਾਂ ਬੱਚੇ ਦੇ ਡਰੈਸਸ, ਉਹ ਇੱਥੇ ਪ੍ਰੋਵਾਈਡ ਕੀਤੀ ਜਾਂਦੀ ਜਾਂ ਕਿਸ ਤਰ੍ਹਾਂ ਸਾਰਾ?
ਸਰ, ਬੁੱਕ ਸਾਨੂੰ ਗੌਰਮੈਂਟ ਦਿੰਦੀ ਹੈ, ਉਹ ਅਸੀਂ ਬੱਚਿਆਂ ਨੂੰ ਨਾਲ ਨਾਲ ਦੇ ਦਿੱਤੀਆਂ ਜੀ।
ਜੀ। ਜੀ।
ਅਤੇ ਯੂਨੀਫਾਰਮ ਸਾਨੂੰ ਨਹੀਂ ਮਿਲਦੀ ਕਿਤੋਂ ਵੀ, ਉਹ ਅਸੀਂ ਡੋਨਰਸ ਤੋਂ ਅਸੀਂ ਮੰਗ ਕੇ ਅਸੀਂ ਪਰ ਮੈਕਸੀਮਮ ਬੱਚਿਆਂ ਨੂੰ ਅਸੀਂ ਪ੍ਰੋਵਾਈਡ ਕਰਵਾਉਂਦੇ ਹਾਂ।
ਜੀ, ਗੱਲਬਾਤ ਕਰ ਲਈ, ਧੰਨਵਾਦ।
ਹਾਂਜੀ। ਹਾਂਜੀ, ਕੱਲ੍ਹ ਏਟਥ ਕਲਾਸ ਦਾ ਰਿਜ਼ਲਟ ਆਇਆ ਜੀ। ਕੱਲ੍ਹ ਸ਼ਾਮ ਸਾਡੇ ਸਕੂਲ ਦਾ ਰਿਜ਼ਲਟ ਬਹੁਤ ਅੱਛਾ ਰਿਹਾ, ਸੈਵਨਟੀ ਪਰਸ ਸੈਵਨਟੀ ਸਟੂਡੈਂਟ।